ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਸਕਿਨ ਕਲਰ ਦੀ ਸਕੀਵੀ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ ਇਹ ਡਿਜ਼ਾਈਨ ਪਾਇਆ ਹੋਇਆ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹਦੇ ਵਿੱਚ ਆਪਾਂ ਛੇ ਇੰਚ ਬਾਰਡਰ ਬਣਾਇਆ ਹੋਇਆ। ਛੇ ਇੰਚ ਆਪਾਂ ਬਾਰਡਰ ਬਣਾ ਕੇ ਪੰਜਾਹ ਜੋਟਿਆਂ ਤੇ ਬਾਰਡਰ ਬਣਾਇਆ ਹੋਇਆ। ਉੱਪਰੋਂ ਆਪਾਂ ਪਚਵੰਜਾ ਜੋਟਿਆਂ ਤੇ ਸਕੀਵੀ ਬਣਾਈ ਹੋਈ ਹੈ ਤੇ ਬਾਰਡਰ ਤੋਂ ਬਾਅਦ ਆਪਾਂ ਇਹ ਡਿਜ਼ਾਈਨ ਪਾਉਣਾ। ਹਾਂਜੀ, ਸ਼ੁਰੂ ਕਰਦੇ ਹਾਂ ਆਪਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਧਾਗੇ ਤੇ ਇਸ ਤਰ੍ਹਾਂ ਦੋ ਵਲ ਦਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਪਿੱਛੇ ਰੱਖ ਕੇ ਧਾਗੇ ਤੇ ਦੋ ਵਲ ਦਾਂਗੇ, ਫਿਰ ਇੱਕ ਕੁੰਡਾ ਸਿੱਧਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਉਣੀ ਹੈ। ਇੱਕ ਕੁੰਡਾ ਸਿੱਧਾ, ਧਾਗੇ ਤੇ ਦੋ ਵਲ ਦੇ ਕੇ ਫਿਰ ਇੱਕ ਕੁੰਡਾ ਸਿੱਧਾ। ਆ ਦੇਖੋ ਜੀ, ਧਾਗੇ ਤੇ ਇਸ ਤਰ੍ਹਾਂ ਦੋ ਵਲ ਦੇ ਕੇ ਧਾਗਾ ਪਿੱਛੇ ਕਰਕੇ ਕੁੰਡਾ ਸਿੱਧਾ ਉਣਾਂਗੇ, ਫਿਰ ਦੋ ਵਲ ਦਾਂਗੇ, ਫਿਰ ਕੁੰਡਾ ਇਸ ਤਰ੍ਹਾਂ ਸਿੱਧਾ ਉਣਾਂਗੇ, ਧਾਗਾ ਪਿੱਛੇ ਰੱਖ ਕੇ। ਇਹ ਵਾਲੀ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਚੜਾਉਣੀ ਹੈ। ਧਾਗੇ ਤੇ ਦੋ ਵਲ ਦੇਣੇ ਨੇ ਆਪਾਂ, ਇੱਕ ਕੁੰਡਾ ਸਿੱਧਾ ਉਣਾਂਗੇ, ਧਾਗੇ ਤੇ ਦੋ ਵਲ ਦਾਂਗੇ, ਫਿਰ ਕੁੰਡਾ ਉਣਾਂਗੇ, ਫਿਰ ਧਾਗੇ ਤੇ ਦੋ ਵਲ ਦਾਂਗੇ, ਫਿਰ ਦੋ ਵਲ ਦਾਂਗੇ, ਕੁੰਡਾ ਸਿੱਧਾ ਉਣਾਂਗੇ ਤੇ ਦੋ ਵਲ ਦਾਂਗੇ। ਇਹ ਵਾਲੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਵਾਂਗੇ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ, ਧਾਗੇ ਤੇ ਦੋ ਵਲ ਦੇ ਕੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਆਪਾਂ ਵਲ ਲਾਵਾਂਗੇ, ਜਿਹੜੇ ਦੋ ਦੋ ਆਪਾਂ ਵਿੱਚ ਵਲ ਰੱਖੇ ਹੋਏ ਨੇ। ਚਾਰ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਵਲ ਲਾ ਕੇ ਖੋਲ੍ਹ ਲਵਾਂਗੇ, ਚਾਰ ਕੁੰਡੇ, ਧਾਗਾ ਪਿੱਛੇ ਰਹਿਣ ਦਾਂਗੇ।
ਆਹ ਦੇਖੋ ਜੀ, ਹੁਣ ਆਪਾਂ ਇਹਨਾਂ ਚਾਰ ਕੁੰਡਿਆਂ ਦੇ ਵਿੱਚੋਂ ਦੀ ਇਸ ਤਰ੍ਹਾਂ, ਆਹ ਦੇਖੋ ਜੀ, ਸਿਲਾਈ ਲੰਘਾ ਕੇ ਇੱਕ ਕੁੰਡਾ ਬਣ ਗਿਆ ਆਪਣਾ। ਫਿਰ ਆਪਾਂ ਵਿੱਚੋਂ ਦੀ ਇਸ ਤਰ੍ਹਾਂ ਸਿਲਾਈ ਲੰਘਾਵਾਂਗੇ, ਧਾਗਾ ਪਿੱਛੇ ਹੀ ਰੱਖਾਂਗੇ, ਦੋ ਕੁੰਡੇ ਬਣ ਗਏ। ਫਿਰ ਇੱਕ ਵਾਰੀ ਫਿਰ ਆਪਾਂ ਇਸ ਤਰ੍ਹਾਂ ਸਿਲਾਈ ਲੰਘਾਵਾਂਗੇ, ਤਿੰਨ ਕੁੰਡੇ ਬਣ ਗਏ। ਫਿਰ ਆਪਾਂ ਵਿੱਚੋਂ ਦੀ ਇਸ ਤਰ੍ਹਾਂ ਸਿਲਾਈ ਲੰਘਾਵਾਂਗੇ, ਕੁੰਡਿਆਂ ਦੇ ਵਿੱਚ ਦੀ ਸਿਲਾਈ ਲੰਘਾ ਕੇ ਇਹ ਆਪਣੇ ਚਾਰ ਕੁੰਡੇ ਹੋ ਗਏ। ਆਹ ਦੇਖੋ ਜੀ, ਚਾਰ ਕੁੰਡਿਆਂ ਤੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਨੇ। ਇਸੇ ਤਰ੍ਹਾਂ ਹੀ ਅੱਗੇ ਚਾਰ ਕੁੰਡੇ ਖੋਲ੍ਹ ਲਾਂਗੇ ਆਪਾਂ। ਆਹ ਦੇਖੋ ਜੀ, ਚਾਰ ਕੁੰਡੇ ਆਪਾਂ ਇਸ ਤਰ੍ਹਾਂ ਖੋਲ੍ਹ ਲੈਣੇ ਨੇ। ਫਿਰ ਆਪਾਂ ਇਹਨਾਂ ਕੁੰਡਿਆਂ ਦੇ ਆਪਾਂ ਇਸ ਤਰ੍ਹਾਂ ਆਪਾਂ ਸਿਲਾਈ ਲੰਘਾਵਾਂਗੇ, ਇੱਕ ਕੁੰਡਾ ਹੋ ਗਿਆ। ਫਿਰ ਕੁੰਡਿਆਂ ਦੇ ਵਿੱਚੋਂ ਦੀ ਸਿਲਾਈ ਲੰਘਾਵਾਂਗੇ, ਦੋ ਕੁੰਡੇ ਹੋ ਗਏ। ਇੱਕ ਵਾਰ ਫਿਰ ਇਸ ਤਰ੍ਹਾਂ ਸਿਲਾਈ ਲੰਘਾਵਾਂਗੇ ਤੇ ਫਿਰ ਵਿੱਚੋਂ ਦੀ ਲੰਘਾਵਾਂਗੇ। ਇਹ ਆਪਣੇ ਚਾਰ ਕੁੰਡਿਆਂ ਤੋਂ ਚਾਰ ਕੁੰਡੇ ਹੋ ਜਾਣਗੇ। ਇਹ ਵਾਲੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਨੀ ਹੈ। ਆਹ ਦੇਖੋ, ਜਿਸ ਤਰ੍ਹਾਂ ਆਪਾਂ ਚਾਰ ਕੁੰਡੇ ਖੋਲ੍ਹ ਕੇ ਇਹ ਵਾਲੇ ਕੁੰਡੇ ਦੁਬਾਰਾ ਆਹ ਵਾਲੀ ਸਿਲਾਈ ਤੇ ਚੜ੍ਹਾ ਕੇ ਤੇ ਇਸ ਤਰ੍ਹਾਂ ਆਪਾਂ ਸਿਲਾਈ ਲੰਘਾਵਾਂਗੇ। ਇੱਕ ਕੁੰਡਾ ਹੋ ਗਿਆ, ਵਿੱਚੋਂ ਦੀ ਸਿਲਾਈ ਲੰਘਾ ਕੇ ਦੋ ਕੁੰਡੇ ਹੋ ਗਏ। ਫਿਰ ਦੁਬਾਰਾ ਇਸ ਤਰ੍ਹਾਂ ਸਿਲਾਈ ਲੰਘਾ ਕੇ ਤਿੰਨ ਕੁੰਡੇ, ਫਿਰ ਵਿੱਚੋਂ ਦੀ ਆਪਾਂ ਸਿਲਾਈ ਲੰਘਾਵਾਂਗੇ। ਇਹ ਆਪਣੇ ਹੋ ਗਏ ਚਾਰ ਕੁੰਡਿਆਂ ਤੋਂ ਚਾਰ ਕੁੰਡੇ। ਆਹ ਦੇਖੋ ਜੀ, ਚਾਰ ਕੁੰਡਿਆਂ ਤੋਂ ਆਪਣੇ ਚਾਰ ਕੁੰਡੇ ਹੋ ਗਏ। ਫਿਰ ਚਾਰ ਕੁੰਡੇ ਖੋਲਾਂਗੇ, ਇਹਨਾਂ ਨੂੰ ਦੁਬਾਰਾ ਸਿਲਾਈ ਤੇ ਚੜ੍ਹਾ ਕੇ। ਬਿਲਕੁਲ ਹੀ ਸੌਖਾ ਜਿਹਾ ਆਪਣਾ ਇਹ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਤੇ ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਲਾਸਟ ਵਾਲੇ ਦੋ ਕੁੰਡੇ ਆਪਣੇ ਸਿੱਧੇ, ਚਾਰ ਚਾਰ ਦੇ ਮਲਟੀਪਲ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਂਦੇ ਨੇ। ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ, ਇੱਕ ਇੱਕ ਜਾਂ ਦੋ ਦੋ ਸਾਈਡਾਂ ਤੋਂ ਐਕਸਟਰਾ ਲਿਆ ਹੋਇਆ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ। ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ।
ਬੱਚਿਆਂ ਦੀ ਕੋਟੀ ਸਵੈਟਰ ਤੇ ਇਸ ਨੂੰ ਪਾਇਆ ਜਾ ਸਕਦਾ ਹੈ। ਸਕੀਵੀ ਤੇ, ਬਾਂਹ ਵਾਲੀ ਸਕੀਵੀ ਤੇ ਤੇ ਕੋਟੀ, ਲੇਡੀਜ਼ ਕੋਟੀ, ਜੈਕਟ ਤੇ ਵੀ ਇਸ ਨੂੰ ਪਾਇਆ ਜਾ ਸਕਦਾ। ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਇਹ ਆਪਣਾ ਡਿਜ਼ਾਈਨ ਹੈ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗਦਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਵੀ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਇਹ ਦੋ ਸਿਲਾਈ ਦਾ ਹੀ ਡਿਜ਼ਾਈਨ ਹੈ। ਇਸ ਤੋਂ ਅੱਗੇ ਆਪਾਂ ਚਾਰ ਸਿਲਾਈਆਂ ਸਾਫ਼ ਚੜਾਈਆਂ ਹੋਈਆਂ ਨੇ। ਹਾਂਜੀ, ਸਿੱਧੀ ਸਿਲਾਈ ਤੋਂ ਇੱਕ ਵਾਰ ਫਿਰ ਆਪਾਂ ਸਿੱਧਾ ਸਿੱਧਾ ਆਉਣਾਗੇ। ਇਹ ਚਾਰ ਸਿਲਾਈਆਂ ਆਪਾਂ ਵਿੱਚ ਸਾਫ਼ ਚੜਾ ਕੇ ਬਾਅਦ ਵਿੱਚ ਫਿਰ ਇਹੀ ਡਿਜ਼ਾਈਨ ਆਪਾਂ ਪਾਉਣਾ। ਦੋ ਸਿਲਾਈ ਤੇ ਇਹ ਡਿਜ਼ਾਈਨ ਜਿਹੜਾ ਬਣ ਜਾਂਦਾ। ਚਾਰ ਸਿਲਾਈਆਂ ਆਪਾਂ ਵਿੱਚ ਸਾਫ਼ ਚੜਾਈਆਂ ਹੋਈਆਂ ਨੇ ਤੇ ਇਸ ਲਈ ਇਹ ਬਹੁਤ ਹੀ ਜਲਦੀ ਬਣ ਕੇ ਇਹ ਡਿਜ਼ਾਈਨ ਆਪਣਾ ਤਿਆਰ ਹੁੰਦਾ। ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਸਕੀਵੀਆਂ ਦੇ ਪ੍ਰਾਈਜ਼ ਬਾਰੇ ਦੱਸੋ। ਉਸ ਦੇ ਲਈ ਆਪਾਂ ਅਲੱਗ ਤੋਂ ਇੱਕ ਵੀਡੀਓ ਬਣਾਵਾਂਗੇ। ਉਹਦੇ ਵਿੱਚ ਆਪਾਂ ਸਕੀਵੀਆਂ ਦੇ ਸਾਰੇ ਪ੍ਰਾਈਜ਼, ਜਿੰਨੇ ਵੀ ਸਕੀਵੀ, ਬਾਂਹ ਵਾਲੀ ਸਕੀਵੀ, ਸਵੈਟਰ ਸਕੀਵੀ, ਸਾਰਿਆਂ ਦੇ ਪ੍ਰਾਈਜ਼ ਦੱਸਾਂਗੇ ਵੀ ਕਿਸ ਰੇਟ ਤੇ ਅਸੀਂ ਬਣਾਉਂਦੇ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਡਿਜ਼ਾਈਨ ਪਾ ਕੇ ਵਿੱਚ ਚਾਰ ਸਿਲਾਈਆਂ ਸਾਫ਼ ਚੜਾਉਣੀਆਂ ਨੇ। ਆ ਦੇਖੋ ਜੀ, ਬਣਿਆ ਹੋਇਆ ਆਪਣਾ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਚਾਰ ਸਿਲਾਈਆਂ ਸਾਫ਼ ਚੜਾ ਕੇ ਦੋ ਸਿਲਾਈਆਂ ਦਾ ਇਹ ਡਿਜ਼ਾਈਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।